ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ MASTER CADER ਨਾਲ ਸੰਬੰਧਿਤ ਹੈ ਜੀ। ਵਿਸ਼ਾ ਹੈ ਨਾਵਲਕਾਰ ਜਾਂ ਕਹਾਣੀਕਾਰ ਨਾਨਕ ਸਿੰਘ, ਜਿਨ੍ਹਾਂ ਦਾ ਜੀਵਨ ਕਾਲ ਅਠਾਰਾਂ ਸੌ ਸਤਾਨਵੇਂ ਤੋਂ ਉੱਨੀ ਸੌ ਇਕਹੱਤਰ ਤੱਕ ਦਾ ਹੈ। ਇਹ video MASTER CADER, U G C ਤੇ ਆਲ ਗਵਰਨਮੈਂਟ ਜੌਬ ਐਗਜ਼ਾਮ ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਹੈ। ਜਾਣਦੇ ਹਾਂ ਨਾਨਕ ਸਿੰਘ ਬਾਰੇ, ਜਿਨ੍ਹਾਂ ਦਾ ਜਨਮ ਚਾਰ ਜੁਲਾਈ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਹੋਇਆ। ਕਿੱਥੇ? ਚੱਕ ਹਮੀਦ, ਜ਼ਿਲ੍ਹਾ ਜੇਲਮ, ਭਾਵ ਪਾਕਿਸਤਾਨ ਦੇ ਜ਼ਿਲ੍ਹਾ ਜੇਲਮ ਨਾਨਕ ਸਿੰਘ ਦਾ ਜਨਮ ਚਾਰ ਜੁਲਾਈ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਹੋਇਆ। ਨਾਨਕ ਸਿੰਘ, ਜਿਸ ਨੂੰ ਨਾਵਲ ਦਾ ਪਿਤਾਮਾ ਕਿਹਾ ਜਾਂਦਾ ਹੈ, ਉਸ ਬਾਰੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ। ਪਿਤਾ ਜੀ ਦਾ ਨਾਂ ਸ਼੍ਰੀ ਬਹਾਦਰ ਚੰਦ, ਮਾਤਾ ਜੀ ਦਾ ਨਾਂ ਸ਼੍ਰੀਮਤੀ ਲਕਸ਼ਮੀ ਜਾਂ ਲక్ష్ਮੀ ਦੇਵੀ, ਸ਼੍ਰੀਮਤੀ ਲక్ష్ਮੀ ਜਾਂ ਲక్ష్ਮੀ ਦੇਵੀ ਵੀ ਉਹਨਾਂ ਦਾ ਨਾਮ ਹੈ ਜੀ। ਪਿਤਾ ਬਹਾਦਰ ਚੰਦ ਤੇ ਮਾਤਾ ਜੀ ਦਾ ਨਾਂ ਲక్ష్ਮੀ ਜਾਂ ਲక్ష్ਮੀ ਦੇਵੀ ਵੀ ਕਈ ਵਾਰੀ ਲਿਖਿਆ ਆ ਜਾਂਦਾ ਹੈ। ਨਾਨਕ ਸਿੰਘ, ਜਿਸ ਨੇ ਤਕਰੀਬਨ ਅਠੱਤੀ ਦੇ ਕਰੀਬ ਸਾਨੂੰ ਨਾਵਲ ਦਿੱਤੇ। ਬਚਪਨ ਦਾ ਨਾਮ ਹੰਸਰਾਜ। ਪਿਸ਼ਾਵਰ ਵਿੱਚ ਗਿਆਨੀ ਬਾਗ ਸਿੰਘ ਦੀ ਸਰਪ੍ਰਸਤੀ ਪ੍ਰਾਪਤ ਕਰਨ ਤੇ ਉਹਨਾਂ ਨੇ ਸਿੱਖ ਧਰਮ ਨੂੰ ਅਪਣਾ ਲਿਆ ਤੇ ਹੰਸਰਾਜ ਤੋਂ ਆਪਣਾ ਨਾਂ ਕੀ ਰੱਖਤਾ? ਨਾਨਕ ਸਿੰਘ। ਤਾਂ ਕਿਸ ਦੀ ਸਰਪ੍ਰਸਤੀ ਅਧੀਨ ਹੰਸਰਾਜ ਤੋਂ ਨਾਨਕ ਸਿੰਘ ਬਣੇ? ਗਿਆਨੀ ਬਾਗ ਸਿੰਘ ਦੀ ਸਰਪ੍ਰਸਤੀ ਅਧੀਨ। ਕਿੱਥੇ? ਪਿਸ਼ਾਵਰ ਵਿੱਚ। ਤਾਂ ਇੰਪੋਰਟੈਂਟ ਕੁਐਸਚਨ ਹੈ ਜੀ, ਉਹਨਾਂ ਦੇ ਬਚਪਨ ਦਾ ਨਾਂ ਕੀ ਸੀ? ਹੰਸਰਾਜ। ਹੁਣ ਗੱਲ ਕਰਦੇ ਹਾਂ ਨਾਨਕ ਸਿੰਘ ਦੇ ਕਹਾਣੀ ਸੰਗ੍ਰਹਿਾਂ ਦੇ ਬਾਰੇ। ਹੰਝੂਆਂ ਦੇ ਹਾਰ ਉੱਨੀ ਸੌ ਪੈਂਤੀ ਈਸਵੀ, ਸੱਧਰਾਂ ਦੇ ਹਾਰ ਉੱਨੀ ਸੌ ਪੈਂਤੀ ਈਸਵੀ, ਮਿੱਧੇ ਹੋਏ ਫੁੱਲ ਉੱਨੀ ਸੌ ਅਠੱਤੀ ਈਸਵੀ, ਸੁਨਹਿਰੀ ਜਿਲਦ ਉੱਨੀ ਸੌ ਚਾਲੀ ਈਸਵੀ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਨਾਨਕ ਸਿੰਘ ਕਹਾਣੀਕਾਰ ਤੇ ਨਾਵਲਕਾਰ ਨਾਲ ਸੰਬੰਧਿਤ ਹੈ ਜੀ।
ਠੰਡੀਆਂ ਛਾਵਾਂ ਉੱਨੀ ਸੌ ਚਾਲੀ ਈਸਵੀ ਵਿੱਚ ਲਿਖਿਆ ਕਹਾਣੀ ਸੰਗ੍ਰਹਿ ਹੈ। ਸੁਪਨਿਆਂ ਦੀ ਕਬਰ ਉੱਨੀ ਸੌ ਪੰਜਾਹ ਈਸਵੀ, ਸਵਰਗ ਤੇ ਉਸਦੇ ਵਾਰਿਸ ਉੱਨੀ ਸੌ ਤਿਹੱਤਰ ਈਸਵੀ, ਤਾਸ਼ ਦੀ ਆਦਤ ਉੱਨੀ ਸੌ ਪਚੱਤਰ ਈਸਵੀ, ਛੇਕੜਲੀ ਰਿਸ਼ਮ ਉੱਨੀ ਸੌ ਉਨਾਸੀ ਈਸਵੀ। ਨਾਨਕ ਸਿੰਘ ਦੇ ਕਹਾਣੀ ਸੰਗ੍ਰਹਿ ਹਨ। ਕਹਾਣੀ ਸੰਗ੍ਰਹਿਾਂ ਤੋਂ ਇਲਾਵਾ ਨਾਨਕ ਸਿੰਘ ਨੇ ਨਾਵਲ ਵੀ ਲਿਖੇ ਨੇ। ਉਹਨਾਂ ਦੀ ਜ਼ਿਆਦਾ ਪ੍ਰਸਿੱਧੀ ਇੱਕ ਨਾਵਲਕਾਰ ਦੇ ਤੌਰ ਤੇ ਹੋਈ ਹੈ। ਸੋ ਨਾਨਕ ਸਿੰਘ ਦੇ ਕਹਾਣੀ ਸੰਗ੍ਰਹਿਾਂ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹਨਾਂ ਦੇ ਸਾਲ ਨਾਲੋਂ ਨਾਲ ਦੱਸੇ ਗਏ ਹਨ। ਹੁਣ ਗੱਲ ਕਰਦੇ ਹਾਂ ਉਹਨਾਂ ਦੇ ਨਾਵਲਾਂ ਦੀ। ਤਾਂ ਮਤਰੇਈ ਮਾਂ ਉੱਨੀ ਸੌ ਚੌਵੀ ਈਸਵੀ ਵਿੱਚ ਉਹਨਾਂ ਨੇ ਲਿਖਿਆ, ਕਾਲ ਚੱਕਰ ਉੱਨੀ ਸੌ ਚੌਵੀ ਈਸਵੀ, ਫੌਲਾਦੀ ਫੁੱਲ ਉੱਨੀ ਸੌ ਇਕੱਤੀ ਈਸਵੀ, ਚਿੱਟਾ ਲਹੂ ਉੱਨੀ ਸੌ ਬੱਤੀ ਈਸਵੀ, ਕਾਗਜ਼ਾਂ ਦੀ ਬੇੜੀ ਉੱਨੀ ਸੌ ਪੈਂਤੀ ਈਸਵੀ। ਤਾਂ ਉੱਨੀ ਸੌ ਚੌਵੀ ਚ ਉਹਨਾਂ ਨੇ ਦੋ ਨਾਵਲ ਲਿਖੇ, ਮਤਰੇਈ ਮਾਂ ਤੇ ਕਾਲ ਚੱਕਰ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਇਹ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਹੋਇਆ ਹੈ। ਮੇਰੇ ਇਸ ਚੈਨਲ ਦਾ ਉਦੇਸ਼ ਥੋੜ੍ਹੇ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਸੋ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਗੱਲ ਕਰ ਰਹੇ ਹਾਂ ਆਪਾਂ ਨਾਨਕ ਸਿੰਘ ਦੇ ਨਾਵਲਾਂ ਦੇ ਬਾਰੇ। ਮਤਰੇਈ ਮਾਂ ਤੇ ਕਾਲ ਚੱਕਰ ਉੱਨੀ ਸੌ ਚੌਵੀ 'ਚ ਦੋ ਨਾਵਲ ਲਿਖੇ ਹਨ ਉਹਨਾਂ ਨੇ। ਪ੍ਰੇਮ ਸੰਗੀਤ ਉੱਨੀ ਸੌ ਛੱਤੀ 'ਚ, ਮਿੱਠਾ ਮੋਹਰਾ ਉੱਨੀ ਸੌ ਛੱਤੀ ਈਸਵੀ, ਪਾਪ ਦੀ ਖੱਟੀ ਉੱਨੀ ਸੌ ਛੱਤੀ ਈਸਵੀ, ਪਿਆਰ ਦੀ ਦੁਨੀਆ ਉੱਨੀ ਸੌ ਅਠੱਤੀ ਈਸਵੀ, ਗਰੀਬ ਦੀ ਦੁਨੀਆ ਉੱਨੀ ਸੌ ਉਨਤਾਲੀ ਈਸਵੀ, ਅੱਧ ਖਿੜਿਆ ਫੁੱਲ ਉੱਨੀ ਸੌ ਚਾਲੀ ਈਸਵੀ। ਸੋ ਉੱਨੀ ਸੌ ਛੱਤੀ ਈਸਵੀ ਵਿੱਚ ਉਹਨਾਂ ਨੇ ਤਿੰਨ ਨਾਵਲ ਲਿਖੇ, ਪ੍ਰੇਮ ਸੰਗੀਤ, ਮਿੱਠਾ ਮੋਹਰਾ ਤੇ ਪਾਪ ਦੀ ਖੱਟੀ। ਸੋ ਇਸ ਤਰ੍ਹਾਂ ਤੁਸੀਂ ਜਿਹੜੇ ਉਹਨਾਂ ਨੇ ਦੋ ਦੋ ਤਿੰਨ ਤਿੰਨ ਇੱਕ ਸਾਲ 'ਚ ਨਾਵਲ ਲਿਖੇ ਨੇ, ਉਹਨਾਂ ਦੇ ਨਾਮ ਇਕੱਠੇ ਤੁਸੀਂ ਇਸ ਤਰ੍ਹਾਂ ਯਾਦ ਕਰ ਸਕਦੇ ਹੋ: ਪ੍ਰੇਮ ਸੰਗੀਤ, ਮਿੱਠਾ ਮੋਹਰਾ, ਪਾਪ ਦੀ ਖੱਟੀ। ਇਹ ਕਦੋਂ ਲਿਖੇ ਗਏ? ਉੱਨੀ ਸੌ ਛੱਤੀ ਈਸਵੀ 'ਚ। ਅੱਧ ਖਿੜਿਆ ਫੁੱਲ ਉੱਨੀ ਸੌ ਚਾਲੀ ਈਸਵੀ ਵਿੱਚ ਉਹਨਾਂ ਨੇ ਲਿਖਿਆ ਹੈ ਜੀ। ਇੱਕ ਪਾਸੇ ਤੁਸੀਂ ਨਾਵਲ ਤੇ ਇੱਕ ਪਾਸੇ ਸੰਨ ਲਿਖ ਲਓ, ਕਦੀ ਸੰਨ ਪੜੋ, ਕਦੀ ਨਾਵਲ, ਕਦੀ ਨਾਵਲ ਤੇ ਕਦੀ ਸੰਨ। ਇਸ ਤਰ੍ਹਾਂ ਜਿਹੜੇ ਹੈ ਤੁਹਾਨੂੰ ਸਾਲ ਤੇ ਨਾਵਲ ਬੜੀ ਜਲਦੀ ਯਾਦ ਹੋ ਜਾਣਗੇ। ਪਵਿੱਤਰ ਪਾਪੀ ਉੱਨੀ ਸੌ ਬਿਆਲੀ ਈਸਵੀ ਵਿੱਚ, ਇਸ ਤੇ ਇੱਕ ਹਿੰਦੀ ਫਿਲਮ ਵੀ ਬਣੀ ਹੈ ਜੀ। ਜੀਵਨ ਸੰਗਰਾਮ ਉੱਨੀ ਸੌ ਬਿਆਲੀ ਈਸਵੀ, ਧੁੰਦਲੇ ਪਰਛਾਵੇਂ ਉੱਨੀ ਸੌ ਚੁਤਾਲੀ ਈਸਵੀ, ਦੂਰ ਕਿਨਾਰਾ ਉੱਨੀ ਸੌ ਪੰਤਾਲੀ ਈਸਵੀ, ਟੁੱਟੀ ਵੀਣਾ ਉੱਨੀ ਸੌ ਛਿਆਲੀ ਈਸਵੀ। ਤਾਂ ਉੱਨੀ ਸੌ ਬਿਆਲੀ ਈਸਵੀ ਵਿੱਚ ਉਹਨਾਂ ਨੇ ਦੋ ਨਾਵਲ ਲਿਖੇ, ਇੱਕ ਹੈ ਜੀ ਪਵਿੱਤਰ ਪਾਪੀ ਤੇ ਦੂਸਰਾ ਹੈ ਜੀਵਨ ਸੰਗਰਾਮ। ਧੁੰਦਲੇ ਪਰਛਾਵੇਂ ਉੱਨੀ ਸੌ ਚੁਤਾਲੀ ਚ, ਉੱਨੀ ਸੌ ਪੰਤਾਲੀ ਚ ਨਾਨਕ ਸਿੰਘ ਨੇ ਦੂਰ ਕਿਨਾਰਾ ਲਿਖਿਆ ਤੇ ਟੁੱਟੀ ਵੀਣਾ ਦਾ ਸਾਲ ਕੀ ਹੈ? ਉੱਨੀ ਸੌ ਛਿਆਲੀ ਈਸਵੀ। ਆਪਣੇ ਵੱਲੋਂ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਨਾਵਲ ਜਾਂ ਜਿੰਨੇ ਵੀ ਉਹਨਾਂ ਨੇ ਕਹਾਣੀ ਸੰਗ੍ਰਹਿ ਲਿਖੇ ਹੈ, ਉਹਨਾਂ ਦੇ ਸਾਲ ਤੁਹਾਨੂੰ ਦਿੱਤੇ ਜਾਣ। ਲਵ ਮੈਰਿਜ ਉੱਨੀ ਸੌ ਸੰਤਾਲੀ ਈਸਵੀ, ਖੂਨ ਦੇ ਸੋਲੇ ਉੱਨੀ ਸੌ ਅਠਤਾਲੀ ਈਸਵੀ, ਮਝਧਾਰ ਉੱਨੀ ਸੌ ਉਣੰਜਾ ਈਸਵੀ, ਆਦਮਖੋਰ ਉੱਨੀ ਸੌ ਇਕਵੰਜਾ ਈਸਵੀ, ਕਟੀ ਪਤੰਗ ਉੱਨੀ ਸੌ ਬਵੰਜਾ ਈਸਵੀ, ਨਾਸੂਰ ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ। ਕਹਾਣੀਕਾਰ ਕਹਾਣੀਕਾਰ ਤੇ ਨਾਵਲਕਾਰ ਹੋਏ ਨੇ ਨਾਨਕ ਸਿੰਘ। ਉਹਨਾਂ ਦੇ ਕਹਾਣੀ ਸੰਗ੍ਰਹਿ ਤੇ ਸਨ ਤੇ ਹੁਣ ਨਾਵਲ ਤੇ ਉਹਨਾਂ ਦੇ ਸਨ ਜਿਹੜੇ ਹੈ ਮੈਂ ਤੁਹਾਨੂੰ ਕਰਵਾ ਰਹੀ ਹਾਂ। ਤੁਸੀਂ ਇਹਨਾਂ ਦੇ ਸਨ ਜ਼ਰੂਰ ਯਾਦ ਰੱਖਣੇ ਨੇ, ਕਿਉਂਕਿ ਕਈ ਵਾਰ ਕਿਸੇ ਕਿਤਾਬ ਜਾਂ ਨਾਵਲ ਦਾ ਕਹਾਣੀ ਸੰਗ੍ਰਹਿ ਜਾਂ ਨਾਵਲ ਦੇ ਕੇ ਉਹਨਾਂ ਦਾ ਸਨ ਪੁੱਛ ਲਿਆ ਜਾਂਦਾ ਹੈ ਕਿ ਸਨ ਕਿਹੜਾ ਹੈ। ਤਾਂ ਮੇਰੀ ਕੋਸ਼ਿਸ਼ ਥੋੜ੍ਹੇ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਸੋ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਕਿ ਮੇਰੇ ਦੁਆਰਾ ਕਰਾਏ ਵਿਸ਼ੇ ਤੁਹਾਡੇ ਲਈ ਕਿੰਨੇ ਕੁ ਸਾਰਥਕ ਸਿੱਧ ਹੋ ਰਹੇ। ਆਸਤਕ ਨਾਸਤਕ ਉੱਨੀ ਸੌ ਚੁਰੰਜਾ ਈਸਵੀ, ਬੰਜਰ ਉੱਨੀ ਸੌ ਛਪੰਜਾ ਈਸਵੀ, ਪੁਜਾਰੀ ਉੱਨੀ ਸੌ ਅਠਵੰਜਾ ਈਸਵੀ, ਇੱਕ ਮਿਆਨ ਦੋ ਤਲਵਾਰਾਂ ਉੱਨੀ ਸੌ ਸੱਠ ਈਸਵੀ, ਵਰ ਨਹੀਂ ਸਰਾਪ ਉੱਨੀ ਸੌ ਬਾਹਠ ਈਸਵੀ, ਗਗਨ ਦਮਾਮਾ ਬਾਜਿਓ ਉੱਨੀ ਸੌ ਸਤਾਹਠ ਈਸਵੀ। ਤਾਂ ਇਹ ਸੀ ਨਾਨਕ ਸਿੰਘ ਦੇ ਨਾਵਲ ਤੇ ਕਹਾਣੀ ਸੰਗ੍ਰਹਿ ਜਿਨ੍ਹਾਂ ਦੇ ਸਨ ਮੈਂ ਤੁਹਾਨੂੰ ਲਿਖਵਾਏ ਨੇ। ਤੁਸੀਂ ਇਹ ਇੰਪੋਰਟੈਂਟ ਕੁਐਸਚਨ ਹੈ ਜੀ, ਇਹ ਕਹਾਣੀ ਸੰਗ੍ਰਹਿ ਤੇ ਨਾਵਲ ਕਦੋਂ ਲਿਖਿਆ ਗਿਆ, ਇਹ ਤੁਸੀਂ ਜ਼ਰੂਰ ਯਾਦ ਕਰਨਾ ਹੈ, ਕਿਉਂਕਿ MASTER CADER, U G C ਦੇ ਐਗਜ਼ਾਮ ਤੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਪੀਟੀਟਿਵ ਐਗਜ਼ਾਮ ਹੋਵੇ ਤਾਂ ਕਹਾਣੀ ਸੰਗ੍ਰਹਿ ਜਾਂ ਨਾਵਲ ਦੇ ਸਨ ਜ਼ਰੂਰ ਪੁੱਛੇ ਜਾਂਦੇ ਹਨ। ਸੋ ਮੇਰੀ ਕੋਸ਼ਿਸ਼ ਹੈ ਕਿ ਮੈਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਉਹ ਕੁਐਸਚਨ ਕਰਵਾਵਾਂ ਜਿਹੜੇ ਕਿ ਪ੍ਰੀਖਿਆ 'ਚ ਪੁੱਛੇ ਜਾਂਦੇ ਹਨ। ਹੁਣ ਗੱਲ ਕਰਦੇ ਹਾਂ ਸਵੈ ਜੀਵਨੀ ਉਹਨਾਂ ਨੇ ਇੱਕ ਲਿਖੀ ਹੈ ਜੀ, ਮੇਰੀ ਦੁਨੀਆ, ਉੱਨੀ ਸੌ ਉਨਾਹਠ ਈਸਵੀ ਵਿੱਚ। ਤਾਂ ਉਹਨਾਂ ਦੀ ਮੌਤ ਹੋਈ ਹੈ ਅਠਾਰਾਂ ਦਸੰਬਰ ਉੱਨੀ ਸੌ ਇਕਹੱਤਰ ਈਸਵੀ ਨੂੰ।
ਨਾਨਕ ਸਿੰਘ ਦੀ ਮੌਤ, ਸੌਰੀ, ਅੱਠ ਦਸੰਬਰ ਉੱਨੀ ਸੌ ਇਕਹੱਤਰ ਈਸਵੀ ਨੂੰ ਉਹਨਾਂ ਦੀ ਮੌਤ ਹੋਈ ਹੈ, ਅੱਠ ਦਸੰਬਰ। ਪੁਰਸਕਾਰ ਉਹਨਾਂ ਨੂੰ ਉੱਨੀ ਸੌ ਇਕਾਹਠ ਈਸਵੀ ਵਿੱਚ ਇੱਕ ਮਿਆਨ ਦੋ ਤਲਵਾਰਾਂ ਨਾਵਲ ਨੂੰ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ ਹੈ ਜੀ। ਉੱਨੀ ਸੌ ਸੱਠ 'ਚ ਉਹਨਾਂ ਨੇ ਨਾਵਲ ਲਿਖਿਆ ਇੱਕ ਮਿਆਨ ਦੋ ਤਲਵਾਰਾਂ। ਉੱਨੀ ਸੌ ਇਕਾਹਠ 'ਚ ਉਹਨਾਂ ਨੂੰ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋ ਗਿਆ। ਸੋ ਨਾਨਕ ਸਿੰਘ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਮੈਂ ਤੁਹਾਨੂੰ ਕਰਵਾ ਰਹੀ ਹਾਂ। ਅੱਗੇ ਗੱਲ ਕਰਦੇ ਹਾਂ ਮਹੱਤਵਪੂਰਨ ਗੱਲਾਂ। ਨਾਨਕ ਸਿੰਘ ਦੇ ਬਹੁਤੇ ਨਾਵਲ ਮੱਧ ਸ਼੍ਰੇਣੀ ਨਾਲ ਸੰਬੰਧ ਰੱਖਦੇ ਹਨ, ਇਸ ਕਰਕੇ ਉਸ ਨੂੰ ਮੱਧ ਸ਼੍ਰੇਣੀ ਦਾ ਨਾਵਲਕਾਰ ਵੀ ਕਿਹਾ ਜਾਂਦਾ ਹੈ। ਉੱਨੀ ਸੌ ਇੱਕੀ ਵਿੱਚ ਨਾਨਕ ਸਿੰਘ ਦਾ ਵਿਆਹ ਰਾਜ ਕੌਰ ਨਾਲ ਹੋਇਆ। ਸੋ ਉਹਨਾਂ ਦੀ ਧਰਮ ਪਤਨੀ ਦਾ ਕੀ ਨਾਂ ਸੀ? ਰਾਜ ਕੌਰ। ਤੇ ਮਾਤਾ ਦਾ ਨਾਂ ਲక్ష్ਮੀ ਦੇਵੀ, ਪਿਤਾ ਬਹਾਦਰ ਚੰਦ। ਤਾਂ ਇਹ ਜਿਹੜੇ ਕੁਐਸਚਨ ਨੇ, ਮਾਤਾ ਪਿਤਾ ਦੇ ਨਾਂ, ਜਨਮ, ਜਨਮ ਸਥਾਨ, ਇਹ ਇੰਪੋਰਟੈਂਟ ਕੁਐਸਚਨ ਨੇ। ਤਾਂ ਇਹ ਕੁਐਸਚਨ ਚੋਂ ਜਿਹੜੇ ਮੈਂ ਤੁਹਾਨੂੰ ਮਹੱਤਵਪੂਰਨ ਗੱਲਾਂ ਕਰਵਾ ਰਹੀ ਹਾਂ, ਇਹਨਾਂ ਵਿੱਚੋਂ ਕਈ ਵਾਰ ਪ੍ਰਸ਼ਨ ਪੁੱਛੇ ਜਾਂਦੇ ਹਨ ਔਰ ਕਈ ਕੁਐਸਚਨ ਜਿਹੜੇ ਨੇ U G C ਜਾਂ MASTER CADER ਵਿੱਚ ਪੁੱਛੇ ਗਏ ਹਨ। ਉੱਨੀ ਸੌ ਗਿਆਰਾਂ ਈਸਵੀ ਵਿੱਚ ਉਹਨਾਂ ਨੇ ਪਹਿਲਾ ਕਾਵਿ ਸੰਗ੍ਰਹਿ ਸ਼ਰੀਫੀ ਹੰਸਰਾਜ ਉਹਨਾਂ ਨੇ ਛਪਵਾਇਆ ਸੀ। ਉਸ ਦੀ ਕਹਾਣੀ ਆਪਣੀ ਰੋਚਕਤਾ, ਰਸ, ਉਤਸੁਕਤਾ ਕਾਰਨ ਨਦੀ ਦੀ ਤੇਜ਼ੀ ਵਾਂਗ ਰੁੜੀ ਜਾਂਦੀ ਹੈ। ਉਤਸੁਕਤਾ ਕਿ ਜਦੋਂ ਅਸੀਂ ਇੱਕ ਲਾਈਨ ਪੜ੍ਹਦੇ ਹਾਂ ਜਾਂ ਇੱਕ ਘਟਨਾ ਪੜ੍ਹਦੇ ਹਾਂ ਤਾਂ ਅੱਗੇ ਕੀ ਹੋਇਆ, ਅੱਗੇ ਕੀ ਹੋਇਆ, ਇਹ ਜਾਣਨ ਦੀ ਉਤਸੁਕਤਾ ਵਿੱਚ, ਕਿਉਰਿਓਸਿਟੀ ਦੇ ਵਿੱਚ ਅਸੀਂ ਸਾਰੀ ਕਹਾਣੀ ਉਸਦੀ ਪੜ੍ਹ ਲੈਂਦੇ ਹਾਂ। ਤਾਂ ਉਸਦੀ ਕਹਾਣੀ ਨਦੀ ਦੇ ਤੇਜ਼ੀ ਦੇ ਵਾਂਗ, ਜਿਵੇਂ ਨਦੀ ਦਾ ਪਾਣੀ ਰੁਕਦਾ ਨਹੀਂ, ਇਸ ਤਰ੍ਹਾਂ ਉਸਦੀ ਕਹਾਣੀ ਰੁਕਦੀ ਨਹੀਂ, ਤੇਜ਼ੀ ਦੇ ਨਾਲ ਅੱਗੇ ਅੱਗੇ ਤੁਰੀ ਜਾਂਦੀ ਹੈ ਆਪਣੀ ਰੋ-, ਰੋਚਕਤਾ, ਰਸ ਤੇ ਉਤਸੁਕਤਾ ਕਾਰਨ। ਮੁਨਸ਼ੀ ਪ੍ਰੇਮਚੰਦ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਨਾਵਲ ਲਿਖਣੇ ਸ਼ੁਰੂ ਕੀਤੇ। ਜੇਲ੍ਹ ਯਾਤਰਾ ਦੇ ਦੌਰਾਨ ਮੁਨਸ਼ੀ ਪ੍ਰੇਮਚੰਦ ਦੇ ਨਾਵਲ ਉਹਨਾਂ ਨੇ ਪੜ੍ਹੇ, ਤਾਂ ਉਹਨਾਂ ਦੇ ਨਾਵਲਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਨਾਵਲ ਲਿਖਣੇ ਸ਼ੁਰੂ ਕਰ ਦਿੱਤੇ। ਨਾਨਕ ਸਿੰਘ ਨੂੰ ਨਾਵਲ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ। ਉੱਨੀ ਸੌ ਅਠਾਹਠ ਈਸਵੀ ਵਿੱਚ ਪਵਿੱਤਰ ਪਾਪੀ ਨਾਵਲ ਤੇ ਇੱਕ ਫਿਲਮ ਬਣੀ। ਪਵਿੱਤਰ ਪਾਪੀ ਉਹਨਾਂ ਦਾ ਨਾਵਲ ਹੈ। ਤਾਂ ਉੱਨੀ ਸੌ ਅਠਾਹਠ ਈਸਵੀ ਦੇ ਵਿੱਚ ਇਸ ਤੇ ਇੱਕ ਜੋ ਫਿਲਮ ਹੈ ਉਹ ਹਿੰਦੀ ਫਿਲਮ ਬਣਾਈ ਗਈ। ਇੰਪੋਰਟੈਂਟ ਪ੍ਰਸ਼ਨ ਮੈਂ ਤੁਹਾਨੂੰ ਕਰਵਾ ਰਹੀ ਹਾਂ MASTER CADER ਤੇ U G C 'ਚ, ਇਹਨਾਂ ਵਿੱਚੋਂ ਬੜੇ ਪ੍ਰਸ਼ਨ ਪੁੱਛੇ ਗਏ ਹਨ। ਸੋ MASTER CADER ਤੇ U G C ਦੇ ਵਿਦਿਆਰਥੀਆਂ ਲਈ ਖਾਸ ਤੌਰ ਤੇ ਵੀਡੀਓ ਬੜੀ ਲਾਹੇਵੰਦ ਹੈ ਜੀ। ਨਾਨਕ ਸਿੰਘ ਆਪਣੀਆਂ ਕਹਾਣੀਆਂ ਦੇ ਵਿਸ਼ੇ ਸਮਕਾਲੀ ਜੀਵਨ ਵਿੱਚੋਂ ਲੈਂਦਾ ਹੈ। ਚਾਹੁੰਦਾ ਹੈ ਲਿਖਿਆ ਗਿਆ, ਲੈਂਦਾ ਹੈ, ਚੁਣਦਾ ਹੈ ਜਾਂ ਲੈਂਦਾ ਹੈ। ਸਮਕਾਲੀ ਜੀਵਨ, ਜੋ ਉਸ ਸਮੇਂ ਦਾ ਸਮਾਜ ਸੀ, ਜੋ ਉਸ ਸਮੇਂ ਦੇ ਸਮਾਜ ਦੇ ਹਾਲਾਤ ਸਨ, ਉਹਨਾਂ ਦੇ ਵਿਸ਼ੇ ਉਸ ਤਰ੍ਹਾਂ ਦੇ ਪਾਤਰ ਉਹਨੇ ਆਪਣੀਆਂ ਕਹਾਣੀਆਂ 'ਚ ਲਿਖੇ ਨੇ। ਪ੍ਰੀਤਨਗਰ ਵਿੱਚ ਉਸ ਦੇ ਨਾਂ ਤੇ ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਅਤੇ ਪ੍ਰੀਤ ਭਵਨ ਓਪਨ ਏਅਰ ਥੀਏਟਰ ਹਨ। ਉਹਨਾਂ ਦੀ ਸਮਾਧ ਵਾਲੇ ਸਥਾਨ ਤੇ ਪਾਰਕ ਹੈ। ਨਾਨਕ ਸਿੰਘ ਨੇ ਆਪਣੇ ਜੀਵਨ ਦਾ ਬਹੁਤਾ ਸਮਾਂ ਅੰਮ੍ਰਿਤਸਰ ਵਿੱਚ ਬਤੀਤ ਕੀਤਾ। ਨਾਨਕ ਸਿੰਘ ਨੇ ਅਠੱਤੀ ਮੌਲਿਕ ਨਾਵਲ ਲਿਖੇ ਹਨ। ਉਸਦੇ ਆਪਣੇ ਨਾਵਲ ਸਨ। ਉਸ ਨੇ ਕਿਸੇ ਵੀ ਨਾਵਲਕਾਰ ਦੀ ਜਿਹੜੀ ਨਕਲ ਨਹੀਂ ਕੀਤੀ। ਜਿੰਨੇ ਵੀ ਨਾਵਲਾਂ ਦੀਆਂ ਕਹਾਣੀਆਂ ਨੇ, ਉਸ ਦੇ ਆਪਣੇ ਲਿਖੇ ਹੋਏ ਨਾਵਲ ਹਨ। ਸੋ ਨਾਨਕ ਸਿੰਘ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣੀ ਹਾਂ, ਜੋ ਨਾਵਲਕਾਰ ਹੋਣ ਦੇ ਨਾਲ ਨਾਲ ਕਹਾਣੀਕਾਰ ਵੀ ਸਨ। ਉਹਨਾਂ ਨੇ ਅਠੱਤੀ ਦੇ ਕਰੀਬ ਨਾਵਲ ਸਾਨੂੰ ਦਿੱਤੇ ਹਨ ਤੇ ਉਹਨਾਂ ਦੇ ਨਾਵਲਾਂ ਦਾ ਜੋ ਵਿਸ਼ਾ ਹੈ, ਉਸਨੇ ਸਮਕਾਲੀ ਸਮਾਜ ਵਿੱਚੋਂ ਲਿਆ ਹੈ। ਹੰਸਰਾਜ ਤੋਂ ਨਾਨਕ ਸਿੰਘ ਗਿਆਨੀ ਬਾਗ ਸਿੰਘ ਦੀ ਪ੍ਰੇਰਣਾ ਦੇ ਨਾਲ ਬਣੇ। ਕਿੱਥੇ? ਪਿਸ਼ਾਵਰ ਵਿੱਚ। ਨਾਨਕ ਸਿੰਘ ਦੀ ਜ਼ਿਆਦਾ ਪ੍ਰਸਿੱਧੀ ਜੋ ਹੈ, ਉਹ ਨਾਵਲਕਾਰ ਦੇ ਤੌਰ ਤੇ ਹੋਈ ਹੈ। ਪੰਜਾਬੀ ਨਾਵਲਕਾਰ ਨਾਨਕ ਸਿੰਘ, ਜਿਸ ਨੇ ਮੁਨਸ਼ੀ ਪ੍ਰੇਮਚੰਦ ਦੇ ਹਿੰਦੀ ਦੇ ਨਾਵਲ ਪੜ੍ਹੇ ਤੇ ਉਹਨਾਂ ਤੋਂ ਪ੍ਰੇਰਣਾ ਲੈ ਕੇ ਉਹਨਾਂ ਨੇ ਨਾਵਲ ਜੋ ਹੈ ਲਿਖਣੇ ਸ਼ੁਰੂ ਕਰ ਦਿੱਤੇ। ਅਗਲਾ ਪ੍ਰਸ਼ਨ, ਜੋ ਕਿ ਇਸ ਵੀਡੀਓ ਦੇ ਲਾਸਟ ਪ੍ਰਸ਼ਨ ਹਨ, ਉਹ ਦੇਖਦੇ ਹਾਂ ਕਿਹੜਾ ਹੈ ਲਾਸਟ ਪ੍ਰਸ਼ਨ ਤੇ ਇੰਪੋਰਟੈਂਟ ਪ੍ਰਸ਼ਨ। ਨਾਨਕ ਸਿੰਘ ਉੱਨੀ ਸੌ ਇਕਵੰਜਾ ਬਵੰਜਾ ਦੇ ਵਿੱਚ ਲੋਕ ਸਾਹਿਤ ਇੱਕ ਸਾਹਿਤਿਕ ਮਾਸਿਕ ਪੱਤਰ ਉਹਨਾਂ ਨੇ ਜਾਰੀ ਕੀਤਾ। ਉਹ ਮਾਨਵਤਾਵਾਦੀ ਤੇ ਸਮਾਜਵਾਦੀ ਵਿਚਾਰਾਂ ਦੇ ਧਾਰਨੀ ਸਨ। ਉਹਨਾਂ ਦੇ ਜੋ ਨਾਵਲ ਹੈ, ਉਹ ਸਮਾਜ ਦੀਆਂ ਕੁਰੀਤੀਆਂ ਤੇ ਮਤਰੇਈ ਮਾਂ, ਇੱਕ ਮਾਂ ਦਾ ਆਪਣੇ ਮਤਰੇਏ ਪੁੱਤਰ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੈ, ਇਸ ਤਰ੍ਹਾਂ ਦੇ ਜੋ ਸਮਾਜਿਕ ਕੁਰੀਤੀਆਂ ਸਨ ਉਸ ਸਮੇਂ ਜਾਂ ਜੋ ਸਮਾਜਿਕ ਘਟਨਾਵਾਂ ਉਸ ਸਮੇਂ ਸਮਾਜ ਵਿੱਚ ਘਟ ਰਹੀਆਂ ਸਨ, ਉਸ ਨੂੰ ਲੈ ਕੇ ਉਹਨਾਂ ਨੇ ਵਿਸ਼ੇ ਆਪਣੇ ਨਾਵਲਾਂ ਦੇ ਬਣਾਏ ਹਨ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਨਾਨਕ ਸਿੰਘ, ਜੋ ਪੰਜਾਬੀ ਦੇ ਨਾਵਲਕਾਰ ਹੋਣ ਦੇ ਨਾਲ ਨਾਲ ਕਹਾਣੀਕਾਰ ਵੀ ਹੋਏ ਹਨ। ਉਹਨਾਂ ਦੇ ਬਚਪਨ ਦਾ ਨਾਂ ਹੰਸਰਾਜ ਸੀ। ਗਿਆਨੀ ਬਾਗ ਸਿੰਘ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਪਿਸ਼ਾਵਰ ਵਿੱਚ ਅੰਮ੍ਰਿਤ ਛਕਣ ਤੋਂ ਬਾਅਦ ਆਪਣਾ ਨਾਂ ਨਾਨਕ ਸਿੰਘ ਰੱਖ ਲਿਆ। ਸੋ ਅੱਜ ਦੀ ਵੀਡੀਓ ਨਾਨਕ ਸਿੰਘ ਨਾਲ ਸੰਬੰਧਿਤ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ।
ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।